ਅਬੂਲ ਆਈਸਕ੍ਰੀਮ ਤੇ ਸਪੈਸ਼ਲ ਛੋਲੇ ਭਟੂਰੇ ਜਿਹੜੇ ਖਾਣੇ ਆ ਜਿਓ। ਗਾਇਸ, ਇੱਥੇ ਲੱਗਾ ਹੋਇਆ ਹੈ ਲੰਗਰ, ਲੱਗ ਚੁੱਕੇ ਨੇ ਲੰਗਰ, ਤੁਸੀਂ ਇੱਥੋਂ ਖਾ ਕੇ ਜਾ ਸਕਦੇ। So hey guys, welcome back to my YouTube channel Jassal vlog zero. ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਚਿੰਤਪੁਰਨੀ। ਪੂਰੇ ਰਸਤੇ ਤੱਕ ਜਾਂਦੇ ਕਿ ਨਹੀਂ ਇਹ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਚਾਲਿਆ ਦੀ ਤੇ ਬਾਕੀ ਲੰਗਰ ਦੀ ਪੂਰੀ ਜਾਣਕਾਰੀ ਦੇਵਾਂਗੇ। ਤੁਸੀਂ ਪੂਰਾ ਵਲੌਗ ਦੇਖਿਓ ਤੇ ਹੁਣ ਆਪਾਂ ਚੱਲਦੇ ਹਾਂ। ਸੋ ਗਾਇਸ, ਹੁਣ ਆਪਾਂ ਹੁਸ਼ਿਆਰਪੁਰ ਪਹੁੰਚ ਸਕ ਚੁੱਕੇ ਆ, ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਚੜ੍ਹ ਚੁੱਕੇ ਆ ਚਿੰਤਪੁਰਨੀ ਮਾਤਾ ਵਾਲੇ ਰੂਟ ਤੇ। ਤੇ ਇੱਥੇ ਝੰਡੇ ਲੱਗ ਚੁੱਕੇ ਨੇ ਤੇ ਮੈਂ ਜਾ ਰਹੀ ਹਾਂ ਬਾਈਕ ਤੇ। ਝੰਡੇ ਲੱਗ ਚੁੱਕੇ ਨੇ ਸਾਰੇ। ਤੁਸੀਂ ਵੀ ਮਾਤਾ ਰਾਣੀ ਦੇ ਦਰਸ਼ਨ ਪਾਉਣ ਆਓ। ਇਹ ਬਾਬਾ ਜੀ ਦਾ ਗੁਰਦੁਆਰਾ। ਮੌਸਮ ਅੱਜ ਸਾਫ਼ ਹੀ ਹੈ, ਧੁੱਪ ਨਿਕਲੀ ਹੋਈ ਆ। ਸਾਵਣ ਹੈ ਵੀ ਜਦੋਂ ਮਰਜ਼ੀ ਆ ਸਕਦਾ ਹੈ, ਪਰ ਅੱਜ ਧੁੱਪ ਨਿਕਲੀ ਹੈ, ਮਾਤਾ ਰਾਣੀ ਨੇ ਧੁੱਪ ਕੱਢੀ ਹੋਈ ਹੈ। ਤੇ ਜਦੋਂ ਮਾਤਾ ਰਾਣੀ ਜੀ ਦੇ ਮੇਲੇ ਸਟਾਰਟ ਹੋ ਜਾਣਗੇ, ਤੁਹਾਨੂੰ ਸਾਰੇ ਰੋਡ ਤੇ ਦਿਖਣਗੇ ਲੰਗਰ ਤੇ ਸੰਗਤਾਂ ਹੀ ਸੰਗਤਾਂ ਜਾ ਰਹੀਆਂ ਹੈਗੀਆਂ ਮਾਤਾ ਰਾਣੀ ਜੀ ਦੇ ਦਰਸ਼ਨ ਲਈ, ਤੁਸੀਂ ਦੇਖ ਸਕਦੇ ਹੋ। ਵੱਖ ਵੱਖ ਦੁਕਾਨਾਂ ਤੇ ਮਾਤਾ ਰਾਣੀ ਜੀ ਦੇ ਝੰਡੇ। ਤੇ ਅੱਜ ਹੈਗਾ ਆ ਬੁੱਧਵਾਰ ਤੇ ਸੰਡੇ ਤਾਂ ਬਹੁਤ ਰਸ਼ ਹੁੰਦਾ ਹੈ। ਜਿਹੜੇ ਮਰਜ਼ੀ ਸੰਡੇ ਆ ਸਕਦੇ ਹੋ, ਤਾਂ ਰਸ਼ ਦੇਖਣ ਨੂੰ ਮਿਲੂਗਾ ਥੋੜਾ ਬਹੁਤਾ। ਫਾਸਟ ਫਾਸਟ ਉਹ ਦਿਖ ਰਹੇ, ਬਹੁਤ ਹੋ ਚੁੱਕੇ ਨੇ ਸਾਨੂੰ। ਉਹ ਥੋੜੇ ਥੋੜੇ ਦਿਖਣ ਲੱਗ ਪਏ ਹੋਏ, ਸਾਨੂੰ ਕੈਮਰੇ ਵਿੱਚ ਦਿਖ ਰਹੇ ਹੋਣੇ। ਆ ਚੁੱਕੇ ਆ ਵੈਸ਼ਨੋ ਮਾਤਾ ਦੇ। ਉਹ ਤੁਸੀਂ ਦੇਖ ਸਕਦੇ ਹੋ, ਇੱਥੇ ਜੋ ਦਰਵਾਜ਼ੇ ਹੁੰਦੇ ਆ, ਇੱਥੇ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਹੁੰਦਾ ਹੈ ਜਗ੍ਹਾ ਤੇ। ਇੱਧਰ ਵੀ ਲੰਗਰ ਲੱਗੇ ਹੁੰਦੇ ਨੇ ਸਾਰੇ ਰੋਡ ਤੇ, ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਲੰਗਰ ਲੱਗਦਾ ਹੁੰਦਾ ਹੈ। ਤੇ ਇਹ ਵੈਸ਼ਨੋ ਮਾਤਾ ਜੀ ਦਾ ਮੰਦਿਰ ਤੇ ਔਰ ਮਾਤਾ ਜੀ ਦਾ, ਜੈ ਮਾਤਾ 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 ਰਾਣੀ ਸਭ ਦੀ ਮਿਹਰ ਕਰਨ। ਤੇ ਇੱਥੇ ਵੀ ਲੱਗਣਾ ਹੈ ਲੰਗਰ ਪੂਰਾ। ਇਹ ਥੋੜਾ ਪਹਿਲਾਂ ਬਣ ਚੁੱਕਿਆ, ਪਹਿਲਾਂ ਇਹ ਨਹੀਂ ਸੀ ਤੇ ਫਿਰ ਵੀ ਲੰਗਰ ਲੱਗਦਾ ਸੀ। ਲੱਗਣਗੇ ਇੱਥੇ ਸਾਰੇ। ਤੇ ਉਹ ਜਿਹੜੇ ਆ ਚਾਲੇ ਸਟਾਰਟ ਹੋ ਜਾਣਗੇ, ਮੇਲਾ ਸਟਾਰਟ ਆ। ਉੱਦਾਂ ਸਾਵਣ ਤੋਂ ਹੀ ਸਟਾਰਟ ਹੋ ਜਾਂਦਾ, ਪਰ ਪੱਚੀ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਨਵਰਾਤਰੇ ਨੇ ਸਾਵਣ ਦੇ। ਤੇ ਤੁਸੀਂ ਦੇਖ ਸਕਦੇ ਹੋ ਲੰਗਰ ਦੀ ਤਿਆਰੀ ਚੱਲ ਰਹੀ ਹੈ, ਇੱਥੇ ਵੀ ਲੰਗਰ ਲੱਗੇਗਾ। ਤੇ ਦੇਖ ਸਕਦੇ ਹੋ ਟੈਂਟ ਲਾ ਦੀ ਤਿਆਰੀ ਪੂਰੀ ਫੁੱਲ। ਤੇ ਇੱਥੇ ਸਰਬ ਸਾਂਝਾ ਵਿਸ਼ਾਲ ਦਸਵਾਂ ਲੰਗਰ ਲੱਗਣਾ ਹੈ ਛੱਬੀ ਸਤਾਈ ਜੁਲਾਈ ਨੂੰ, ਆ ਜਗ੍ਹਾ ਤੇ ਲੱਗੇਗਾ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਤਿਆਰੀਆਂ ਵੀ ਚੱਲ ਪਈਆਂ ਨੇ ਪੂਰੀਆਂ ਲੰਗਰ ਦੀਆਂ, ਦੇਖ ਸਕਦੇ ਹੋ। ਸਲੇਰਾ ਧਾਮ ਅੰਦਰ ਨੂੰ ਪੈਂਦਾ ਹੈ ਸ਼ਾਇਦ।
ਰੋਕਾਂ।
ਇਹ ਸ਼ਿਵ ਬੰਦੇ ਬਾਬਾ ਜੀ ਦੇ, ਤੇ ਇੱਥੇ ਵੀ ਲੰਗਰ ਲੱਗੇਗਾ ਇੱਕ ਸੌ ਪੱਚੀ ਬੰਦੇ ਬਾਬਾ।
ਲੰਗਰ ਲੱਗਣਾ ਹੈ। ਉਹ
ये देखा जा रहा है, ਸਤਾਰਵਾਂ ਵਿਸ਼ਾਲ ਹੋ ਗਿਆ ਜੋ ਕਿ ਲੱਗ ਰਿਹਾ ਹੈ ਛੱਬੀ ਜੁਲਾਈ ਤੋਂ ਲੈ ਕੇ ਉਨੱਤੀ ਜੁਲਾਈ ਤੱਕ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਤੁਸੀਂ। ਸਾਰੇ ਲੰਗਰ ਲੱਗੇ ਜਾ ਰਹੇ ਨੇ ਹੁਸ਼ਿਆਰਪੁਰ ਰੋਡ ਤੇ, ਜੋ ਦਿਖਾ ਰਿਹਾ ਹੈ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਮਾਤਾ ਜੀ ਦੇ।
ਆ ਗਿਆ ਤੇ ਮੈਂ।
ਸੋ ਗਾਇਜ਼, ਇਹ ਹੈ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ, ਦੇਖ ਸਕਦੇ ਹੋ ਤੁਸੀਂ। ਤੇ ਇਹ ਬਾਬਾ ਜੀ ਦੀ ਜਗ੍ਹਾ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਚੌਹਾਲ ਤੇ ਆਪਾਂ ਜਾਵਾਂਗੇ ਅੱਗੇ। ਤੇ ਆਪਾਂ ਪਹੁੰਚ ਗਏ ਪਹਾੜਾਂ 'ਚ, ਪਹਾੜ ਇੱਥੋਂ ਹੋ ਚੁੱਕੇ ਨੇ ਸਟਾਰਟ। ਹੁਣ ਆਪਾਂ ਇੱਥੋਂ ਕਰਾਂਗੇ ਅੱਗੇ ਯਾਤਰਾ।
ਤੇ ਇੱਥੇ ਕਈ ਬਹੁਤ ਜ਼ਿਆਦਾ ਨੇ, ਕਿਉਂਕਿ ਰੋਡ ਤੇ ਵੀ ਆ ਜਾਂਦੀਆਂ ਹੈ। ਸੋ ਤੁਸੀਂ ਆਪਣੀ ਸਾਵਧਾਨੀ ਨਾਲ ਜਾਈਓ, ਬਚ ਕੇ, ਖਰਾਬ ਨਾ ਜਾਈਓ। ਮਾਤਾ ਜੀ ਦੇ ਭੰਡਾਰੇ। ਸਤਾਈ ਜੁਲਾਈ ਤੋਂ ਇੱਥੇ ਵੀ ਲੰਗਰ ਲੱਗੇਗਾ, ਦੇਖ ਸਕਦੇ ਹੋ। ਹੁਣ ਆ ਚੁੱਕੇ ਆ ਚੌਹਾਲ ਡੈਮ। ਇੱਥੇ ਬੈਠੇ ਹੋਏ ਨੇ ਮਾਤਾ ਜੀ ਦੇ ਭਗਤ। ਤੇ ਲੰਗਰ ਲੱਗਾ ਛੱਬੀ ਤੇ ਪੱਚੀ ਤੇ ਛੱਬੀ ਜੁਲਾਈ ਨੂੰ ਵਿਸ਼ਾਲ ਭੰਡਾਰਾ। ਬਹੁਤ ਸਾਰੇ ਤੁਹਾਨੂੰ ਇੱਥੇ ਪੂਰੇ ਰਸਤੇ ਦੇ ਰੌਣਕਾਂ ਦੇਖਣ ਨੂੰ ਮਿਲਣਗੀਆਂ। ਤੁਸੀਂ ਸਾਡਾ ਪਿਛਲੇ ਸਾਲ ਵਾਲਾ ਵਲੌਗ ਵੀ ਦੇਖ ਸਕਦੇ ਹੋ, ਜੋ ਕਿ ਸਾਡਾ ਪਹਿਲਾ ਵਲੌਗ ਸੀ। ਅਸੀਂ ਮਾਤਾ ਰਾਣੀ ਜੀ ਤੋਂ ਸ਼ੁਰੂਆਤ ਕੀਤੀ ਸੀ, ਤੁਸੀਂ ਉਹ ਵਲੌਗ ਦੇਖ ਸਕਦੇ ਹੋ। ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਰਾਣੀ ਮਿਹਰ ਕਰੇ ਸਭ ਤੇ। ਤੇ ਆਹ ਸੜਕਾਂ ਤੇ ਤੁਸੀਂ ਦੇਖ ਸਕਦੇ ਹੋ, ਸਾਰੇ ਜਾ ਰਹੇ ਆ ਮਾਤਾ ਰਾਣੀ ਜੀ ਦੇ ਦਰਸ਼ਨ ਕਰਨ ਲਈ।
ਹਾਂ,
ਇੱਥੇ ਵੀ ਪੂਰੀ ਲੰਗਰ ਦੀ ਤਿਆਰੀ ਹੋ ਰਹੀ ਹੈ। ਇੱਥੇ ਵੀ ਲੰਗਰ ਲੱਗੇਗਾ। ਇੱਥੇ ਵੀ ਆ ਦੇਖੋ
ਦੋ ਲੰਗਰ ਲੱਗਣੇ।
ਉਨੱਤੀ, ਤੀਹ ਤੇ ਇਕੱਤੀ ਜੁਲਾਈ ਨੂੰ ਤੇ ਇੱਕ ਜੁਲਾਈ ਨੂੰ। ਤੇ ਇੱਥੇ ਪੂਰਾ ਇੱਥੇ ਤਿਆਰੀ ਹੋ ਚੁੱਕੀ ਹੈ ਲੰਗਰ ਦੀ। ਤੇ ਇੱਥੇ ਕੋਈ ਜਗ੍ਹਾ ਤੇ ਮੇਲਾ ਵੀ ਹੋਵੇਗਾ।
ਇੱਕ ਲੰਗਰ ਜਾਗਰਣ ਮਾਤਾ ਰਾਣੀ।
ਇੱਥੇ ਨੌ ਤਰੀਕ ਨੂੰ ਹੈਗਾ ਕੁਛ।
ਉੱਤਰ ਕੇ ਦੇਖ ਕਰਨੀ ਉਹ ਵੀ ਵਿਚਾਰੀਆਂ ਦੇਖਣ।
ਡੈਡੀ, ਇੱਥੇ ਵੀ ਰੋਕਿਓ, ਇੱਥੇ ਵੀ ਰੋਕਿਓ।
ਆ ਇੱਕ ਲੰਗਰ ਹੀ।
ਇੱਥੇ ਵੀ ਲੰਗਰ ਲੱਗੇਗਾ ਲੁਧਿਆਣੇ ਵਾਲਿਆਂ ਵੱਲੋਂ ਸਤਾਈ ਜੁਲਾਈ ਨੂੰ। ਹਰ ਸਾਲ ਲੱਗਦਾ ਤੇ ਇਸ ਸਾਲ ਵੀ ਲੱਗੇਗਾ। ਹੋਰ ਲੰਗਰ ਲੱਗੇਗਾ ਤੀਮਾ ਸਾਲਾਨਾ ਲੰਗਰ ਇਕੱਤੀ ਜੁਲਾਈ ਨੂੰ ਲੱਗੂਗਾ, ਵੀਰਵਾਰ। ਅਬੂਲ ਆਈਸਕ੍ਰੀਮ ਤੇ ਸਪੈਸ਼ਲ ਛੋਲੇ ਭਟੂਰੇ, ਜਿਹੜੇ ਖਾਣੇ ਆ ਜਿਓ, ਜੋ ਕਿ ਲੱਗ ਰਿਹਾ ਹੈ ਕਪੂਰਥਲੇ ਵਾਲੇ ਵੱਲੋਂ। ਪਹਾੜ ਤੁਸੀਂ ਵੇਖ ਸਕਦੇ ਹੋ, ਪੂਰੀ ਹਰਿਆਲੀ ਹੋ ਚੁੱਕੀ ਹੈ because monsoon ਚੱਲ ਰਿਹਾ ਤਾਂ ਕਰਕੇ।
ਤਿੰਨ ਲੱਗੇ
ਦੋ ਸੌ ਮੀਟਰ ਚਾਲ ਆਫ ਨੇਚਰ ਇੱਥੇ ਬਣਿਆ ਹੋਇਆ ਹੈ, ਤੁਸੀਂ ਇੱਥੇ ਆ ਸਕਦੇ ਹੋ।
ਹੈਂ।
ਬੋਰਡ ਲੱਗਾ ਹੈ, ਤੁਸੀਂ ਦੇਖ ਸਕਦੇ ਹੋ। ਜਲੰਧਰ ਵਾਲਿਆਂ ਵੱਲੋਂ ਛੱਬੀ ਤੋਂ ਲੈ ਕੇ ਇੱਕ ਅਗਸਤ ਤੱਕ ਇੱਥੇ ਲੰਗਰ ਚੱਲੇਗਾ। ਪਹਿਲੀ ਚੜਾਈ ਤੇ ਚਾਲ ਦੀ। ਇੱਥੇ ਦੋ ਬੋਰਡ ਲੱਗੇ ਹੋਏ ਨੇ ਤੇ ਇੱਥੇ ਹਾਰਦਿਕ ਸ਼ੁਭਕਾਮਨਾਏਂ ਨਵਰਾਤਰੇ ਦੀ। ਚਾਲ ਆਫ ਨੇਚਰ ਤੇ ਇੱਕ ਉਹ ਉੱਥੇ ਹੀ ਲੱਗਾ ਹੈ ਬੋਰਡ, ਪੱਚੀ ਜੁਲਾਈ ਤੋਂ ਇੱਕ ਅਗਸਤ ਤੱਕ ਇੱਥੇ ਲੰਗਰ ਲੱਗੇਗਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ, ਇੱਕ ਹੋਰ ਉਹ ਉੱਥੇ ਵੀ ਲੱਗਾ ਹੋਇਆ ਪੋਸਟਰ, ਉਹ ਵੀ ਆਪਾਂ ਦੇਖ ਕੇ ਆਉਂਦੇ। ਚਲੋ ਚੱਲਦੇ ਹਾਂ। ਲੰਗਰ ਲੱਗਦਾ ਹੈ ਸਤਾਈ ਜੁਲਾਈ ਤੋਂ ਲੈ ਕੇ ਇੱਕ ਅਗਸਤ ਤੱਕ। ਉੱਡੀ ਜਾ ਰਿਹਾ ਹਵਾ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਜ਼ਰੂਰ ਪਹੁੰਚਿਓ ਤੇ ਬਾਤ ਹੈ ਜਿਹੜੇ ਦਰਸ਼ਨ ਕਰਨ ਜਾਣ ਹੋਣਗੇ ਸੰਗਤਾਂ, ਉਹ ਇੱਥੇ ਲੰਗਰ ਖਾ ਕੇ ਮਾਤਾ ਰਾਣੀ ਦੇ ਦਾ ਭੰਡਾਰਾ ਛਕ ਕੇ ਅੱਗੇ ਵਧੀਆ ਆਪਣੀ ਯਾਤਰਾ ਵੱਲ ਨੂੰ। ਇਹ ਲੰਗਰ ਲੱਗਣਾ ਹੈ, ਤੁਸੀਂ ਦੇਖ ਸਕਦੇ ਹੋ, ਪੱਚੀ ਤੋਂ ਇੱਕ ਜੁਲਾਈ ਤੱਕ, ਅਗਸਤ ਤੱਕ, ਸੌਰੀ। ਹੁਣ ਆਪਾਂ ਵਧੀਆ ਲੱਗੇ ਦੇਖਦੇ ਹੁਣ ਆਪਾਂ ਕਿੱਥੇ ਤੱਕ ਜਾਂਦੇ, ਉਦੋਂ ਬਾਅਦ ਆਪਾਂ ਕਰਾਂਗੇ ਵਾਪਸੀ। ਤੁਹਾਨੂੰ ਫਿਰ ਵੀ ਦਿਖਾਉਂਦੇ ਰਵਾਂਗੇ ਮੇਲੇ ਦਾ ਨਜ਼ਾਰਾ ਤੇ ਕੀ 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 ਤਿਆਰੀਆਂ ਹੋ ਰਹੀਆਂ, ਇਹ ਵੀ ਤੁਹਾਨੂੰ ਪੂਰੀਆਂ ਦਿਖਾਉਂਦੇ ਰਵਾਂਗੇ। ਹੁਣ ਤੁਸੀਂ ਵਲੌਗ ਦੇਖਦੇ ਰਹੀਓ। ਤੇ ਇੱਥੇ ਵੀ ਲੰਗਰ ਲੱਗਣ ਜਾ ਰਿਹਾ, ਇੱਕ ਲੱਗ ਰਿਹਾ ਚੌਵੀ, ਪੱਚੀ, ਛੱਬੀ, ਸਤਾਈ ਜੁਲਾਈ ਨੂੰ। ਮਾਈ ਮਾਈ ਦੀ ਕਿਰਪਾ, ਮਹਾਮਾਈ ਜੀ ਦੀ ਕਿਰਪਾ ਤੱਕ ਇੱਥੇ ਲੱਗੇਗਾ। ਤੇ ਹੋਰ ਇੱਕ ਤੀਹ ਤੋਂ ਦੋ ਅਗਸਤ ਤੱਕ ਤੇ ਅਠਾਈ ਤੋਂ ਉਨੱਤੀ ਨੂੰ ਵੀ ਇੱਥੇ ਲੰਗਰ ਲੱਗੇਗਾ ਅਲੱਗ-ਅਲੱਗ ਜਗ੍ਹਾ ਤੋਂ। ਤੇ ਤੁਸੀਂ ਆ ਜਗ੍ਹਾ ਦੇਖ ਸਕਦੇ ਹੋ। ਗਾਇਸ, ਇੱਧਰਲੇ ਤੁਹਾਨੂੰ ਆਪਾਂ ਵਾਪਸੀ ਟਾਈਮ ਦਿਖਾਵਾਂਗੇ ਸਾਰੇ।
ਕਿੰਨੀ ਨਾਲ।
ਸੋ ਆਪਾਂ ਚੱਲਦੇ ਹਾਂ। ਇਹ ਦੇਖੋ, ਬੈਠੇ ਨੇ ਸੰਗਤ ਦੀ ਵੇਟ 'ਚ, ਕਦੋਂ ਆਣੀ ਸਾਨੂੰ ਪ੍ਰਸ਼ਾਦ ਖਿਲਾਊਗੀ ਸੰਗਤ। ਤੇ ਇੱਥੇ ਵੀ ਭੰਡਾਰਾ ਲੱਗਣਾ ਹੈ ਸਤਾਈ, ਅਠਾਈ, ਉਨੱਤੀ, ਤੀਹ, ਅਠਾਈ ਤੱਕ, ਉਨੱਤੀ ਤੋਂ ਦੋ ਜੁਲਾਈ ਤੱਕ ਵੀ ਇੱਥੇ ਲੱਗੂਗਾ। ਉੱਥੇ ਲਿਖਿਆ ਹੈ, ਬੋਰਡ ਲੱਗੇ ਹੋਏ ਨੇ, ਬਹੁਤ ਸਾਰੇ ਬੋਰਡ ਲੱਗ ਚੁੱਕੇ ਨੇ। ਸਾਰੇ ਨੇ ਆਪਣੀ ਆਪਣੀ ਜਗ੍ਹਾ ਬੁੱਕ ਕਰ ਲਈ ਲੰਗਰ ਲਗਾਉਣ ਦੀ। ਚੈੱਕ ਕਰ ਸਕਦੇ ਹੋ ਤੁਸੀਂ।
ਹਾਂ ਜੀ, ਵਾਪਸੀ ਕਰ ਲਓ ਹੁਣ।
ਹੁਣ ਆਪਾਂ ਦੇਖਦੇ ਹਾਂ ਵਾਪਸੀ ਕਰਾਂਗੇ। ਉੱਥੇ ਲੰਗਰ ਲੱਗਾ ਹੋਇਆ ਸੀਗਾ, ਤੁਸੀਂ ਦੇਖ ਸਕਦੇ ਹੋ।
ਹਾਂ, ਵਾਪਸ ਹਾਂ ਤੇ ਸੇਲ।
ਵਾਪਸੀ ਦਿਖਾਵਾਂ। ਸੋ ਗਾਇਜ਼, ਇੱਥੇ ਲੱਗਾ ਕੰਮ ਲੰਗਰ ਅਠਾਈ, ਉਨੱਤੀ, ਤੀਹ ਤਰੀਕ ਦਾ ਕਪੂਰਥਲਾ ਵੱਲੋਂ।
ਤੇ ਜਗ੍ਹਾ ਖਾਲੀ ਹੋਏਗੀ ਲੰਗਰ ਲਈ, ਜੇ ਕਿਸੇ ਨੇ ਲੈਣੀ ਤਾਂ ਲੈ ਸਕਦੇ ਨੇ। ਤੇ ਜਗ੍ਹਾ ਲਿੱਤੀ ਹੈ ਬੰਗੇ ਵਾਲਾ ਜਿਹੜਾ ਚਾਲਾ ਉਹਨਾਂ ਦਾ ਕੈਨੇਡਾ ਤੋਂ, ਉਹਨਾਂ ਨੇ ਸਰਬ ਸਾਂਝਾ ਦਰਬਾਰ ਦੇਖ ਸਕਦੇ ਹੋ। ਤੇ ਇੱਥੇ ਵੀ ਲੰਗਰ ਲੱਗਿਆ ਕਰੇਗਾ ਮਾਤਾ ਰਾਣੀ ਜੀ ਦਾ ਤੇ ਪੌਣਾਹਾਰੀ ਜੀ ਦਾ ਵਿਸ਼ੇਸ਼। ਇਹ ਸਾਰੇ ਇੱਥੇ ਬਣੇਗਾ ਵੱਡਾ ਲੰਗਰ ਹਾਲ ਮਾਤਾ ਜੀ ਦਾ ਤੇ ਬਾਬਾ ਬਾਲਕ ਨਾਥ ਜੀ ਦਾ, ਦੇਖ ਸਕਦੇ ਹੋ ਤੁਸੀਂ। ਜਿਹਨੇ ਕੋਈ ਆਧਾਰ ਕਾਰਡ ਆਇਆ ਇੱਥੇ ਕਰ ਸਕਦਾ ਹੈ, ਸਕੈਨਰ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਉੱਥੇ ਬਣਿਆ ਬਾਬਾ ਜੀ ਦਾ ਮੰਦਿਰ, ਸ਼ਿਵ ਸ਼ੰਭੂ ਜੀ। ਤੇ ਆ ਸਾਰੀ ਜਗ੍ਹਾ ਉਹਨਾਂ ਦੀ ਹੈ ਜਿੱਥੇ ਆ ਬਣੇਗਾ ਲੰਗਰ ਹਾਲ। ਮੰਦਿਰ ਸ਼ਿਵ ਸ਼ੰਭੂ ਜੀ ਦਾ ਤੁਸੀਂ ਦੇਖ ਸਕਦੇ ਹੋ। ਜੈ ਸ਼ੰਕਰਾ। ਤੇ ਇੱਥੇ ਸਾਰਾ ਬਣੇਗਾ ਲੰਗਰ ਹਾਲ, ਜੋ ਤੁਹਾਨੂੰ ਕੁਛ ਅਗਲੇ ਸਾਲ ਤੱਕ ਤਾਂ ਪੱਕਾ ਬਣ ਗਿਆ ਹੋਊਗਾ ਪੂਰਾ, ਉਹ ਤੋਂ ਪਹਿਲਾਂ ਹੀ ਬਣ ਸਕਦਾ। ਤੇ ਇੱਥੇ ਪੂਰਾ ਲੰਗਰ ਹਾਲ ਤੁਹਾਨੂੰ ਦੇਖਣ ਨੂੰ ਮਿਲੂਗਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇੱਥੋਂ ਕਰਨ ਲੱਗਿਆ ਵਾਪਸੀ ਤੇ ਫਿਰ ਦੁਬਾਰਾ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜਿਹੜੇ ਇਸ ਸਾਈਡ ਵਾਲੇ ਪੋਸਟਰ ਰਹਿ ਗਏ ਸੀ, ਉਹ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅੱਗੇ ਜਾ ਕੇ। ਗਾਇਸ, ਇੱਥੇ ਲੱਗਾ ਹੋਇਆ ਲੰਗਰ, ਲੱਗ ਚੁੱਕੇ ਨੇ ਲੰਗਰ, ਤੁਸੀਂ ਇੱਥੋਂ ਖਾ ਕੇ ਜਾ ਸਕਦੇ ਹੋ, ਛਕ ਸਕਦੇ ਹੋ। ਹੁਣ ਆਪਾਂ ਕਰ ਲਈਏ ਵਾਪਸੀ। ਤੇ ਮਾਤਾ ਰਾਣੀ ਜੀ ਦੀਆਂ ਜੋਤਾਂ ਆਈਆਂ ਨੇ ਇਕੱਤੀ ਤਰੀਕ ਰਾਤ ਨੂੰ, ਸੱਤਵੇਂ ਨਰਾਤੇ ਵਾਲੇ ਦਿਨ ਤੁਸੀਂ ਆ ਸਕਦੇ ਹੋ ਤੇ ਮਾਤਾ ਰਾਣੀ ਜੀ ਦੋ ਜੋਤਾਂ ਦੇ ਦਰਸ਼ਨ ਦੇ ਤੁਹਾਡੀ ਕਿਸਮਤ ਵਿੱਚ ਤੁਹਾਨੂੰ ਜ਼ਰੂਰ ਹੋਣਗੇ। ਤੇ ਅਸੀਂ ਰਾਤ ਆਪਾਂ ਵੀ ਉੱਥੇ ਹੋਵਾਂਗੇ, ਜੇ ਸਾਡੀ ਕਿਸਮਤ 'ਚ ਹੋਏ ਅਸੀਂ ਤੁਹਾਨੂੰ ਵੀ ਦਰਸ਼ਨ ਜ਼ਰੂਰ ਕਰਾਵਾਂਗੇ। ਤੁਸੀਂ ਹੁਣ ਜੁੜੇ ਰਹੀਓ ਵਲੌਗਸ ਦੇ ਨਾਲ। ਜਿਸ ਕਿੰਨੇ ਸਾਰੇ ਪੋਸਟਰ ਲਗਾਏ ਹੋਏ ਨੇ, ਸੇਮ ਸੇਮ ਵੀ ਨੇ ਵਿੱਚ ਕਈ। ਤੇ ਤੁਸੀਂ ਦੇਖ ਸਕਦੇ ਹੋ ਛੱਬੀ ਜੁਲਾਈ ਤੋਂ ਦੋ ਅਗਸਤ ਤੱਕ ਇੱਥੇ ਲੰਗਰ ਲੱਗਣਾ ਹੈ ਚਾਲ ਡੈਮ ਵਿੱਚ। ਚੰਗੀ ਤਰ੍ਹਾਂ ਧਿਆਨ ਨਾਲ ਦੇਖ ਸਕਦੇ ਹੋ, ਪੰਜਵਾਂ ਵਿਸ਼ਾਲ ਭੰਡਾਰਾ ਜਲੰਧਰ ਵਾਲੋਂ ਕੀ ਔਰ ਸੇ ਲੱਗਣਾ ਹੈ। ਤੇ ਇੱਥੇ ਵੀ ਲੱਗਾ ਹੋਇਆ ਨੇ, ਉਹ ਤੁਸੀਂ ਦੇਖ ਸਕਦੇ ਹੋ। ਛੱਬੀ ਜੁਲਾਈ ਤੋਂ ਦੋ ਅਗਸਤ ਤੱਕ ਵੀ ਇੱਥੇ ਵੀ ਸੇਮ ਹੀ ਹੈ ਸ਼ਾਇਦ। ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਕਿੰਨੇ ਸਾਰੇ ਇੱਕ ਤੇ ਲਗਾਏ ਹੋਏ ਨੇ, ਪੂਰੇ ਚੰਗੀ ਤਰ੍ਹਾਂ ਲੱਗੇ ਹੋਏ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਆ ਦੇਖੋ, ਛੱਬੀ ਜੁਲਾਈ ਤੋਂ ਦੋ ਅਗਸਤ ਤੱਕ ਜਗ੍ਹਾ ਹੈਗੀ ਆ ਵਾਲੀ, ਇੱਥੇ ਲੱਗੇਗਾ ਸਾਰਾ ਲੰਗਰ। ਤੇ ਹੁਣ ਆਪਾਂ ਚੱਲਦੇ ਹਾਂ।
ਤੁਸੀਂ ਦੇਖ ਲੈਣੇ ਹੋਏ ਲਏ ਹੋਣੇ ਆ ਤੇ ਹੁਣ ਆਪਾਂ ਘਰੇ ਲੱਗੇ ਘਰ ਦੇ ਵਾਪਸੀ। ਸਾਰੇ ਇੱਧਰ ਸਾਰੇ ਬੋਰਡ ਲੱਗੇ ਹੋਏ ਨੇ ਮਾਤਾ ਰਾਣੀ ਜੀ ਦੇ। ਤੇ ਹੁਣ ਆਪਾਂ ਘਰੇ ਜਾ ਰਹੇ ਹਾਂ ਘਰ ਦੇ ਵਾਪਸ ਤੇ ਆਪਾਂ ਵਾਪਸ ਜਾਵਾਂਗੇ ਤੇ ਰਸਤੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ ਜਿੰਨੇ ਹੋਰ ਬੋਰਡ ਦੇਖਣ ਨੂੰ ਮਿਲਿਆ। ਤੇ ਹੁਣ ਆਪਾਂ ਚੱਲਦੇ ਹਾਂ। ਤੇ ਇੱਧਰ ਬਹੁਤ ਜ਼ਿਆਦਾ ਨਾਕੇ ਲੱਗੇ ਹੁੰਦੇ ਨੇ, ਇਸ ਕਰਕੇ ਆਪਾਂ ਵਾਪਸੀ ਕਰ ਲਈ ਹੈ ਤੇ ਆਪਾਂ ਫੇਰ ਆਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਅੱਗੇ ਬਹੁਤ ਜ਼ਿਆਦਾ ਨਾਕੇ ਲੱਗੇ ਹੁੰਦੇ, ਬਹੁਤ ਜਗ੍ਹਾ ਤੇ, ਕੋਈ ਇੱਕ ਜਗ੍ਹਾ ਨਹੀਂ ਹੈਗੀ, ਜਿੱਥੇ ਮਰਜ਼ੀ ਲੱਗ ਜਾਂਦੇ ਨੇ। ਤੇ ਹੈਲਮੇਟ ਦੋਨਾਂ ਦੇ ਪਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੈਲਮੇਟ ਜਿਹੜਾ ਅੱਗੇ ਬਾਈਕ ਚਲਾ ਰਹੇ ਉਹਨਾਂ ਦੇ ਵੀ ਹੋਣਾ ਚਾਹੀਦਾ ਤੇ ਪਿੱਛੇ ਜਿਹੜੇ ਬੈਠੇ ਉਹਨਾਂ ਦੇ ਵੀ ਹੋਣਾ ਚਾਹੀਦਾ। ਉਹਨਾਂ ਨੇ ਕੈਮਰੇ ਲਗਾ ਦਿੱਤੇ ਨੇ ਉੱਥੇ, ਚਲਾਨ ਹੁਣ ਕੱਟ ਕੇ ਸਿੱਧਾ ਤੁਹਾਡੇ ਘਰੇ ਹੀ ਆਉਣਗੇ। ਜਿੱਥੇ ਪਰਚੀ ਕੱਟ ਹੁੰਦੀ ਆ, ਉਹ ਤੋਂ ਅੱਗੇ ਹੀ ਕੈਮਰੇ ਲੱਗੇ ਹੋਏ ਨੇ ਸਾਰੇ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਜਗ੍ਹਾ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਦੋਂ ਆਪਾਂ ਜਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰਾ ਹੈ ਰਾਤ ਰਾਤ ਲੱਗੇ ਆਮ ਆਦਮੀ ਲੱਗਾ। ਬਾਕੀ ਸੰਗਤ ਆ ਵੀ ਰਹੀ ਹੈ ਤੇ ਜਾ ਵੀ ਰਹੀ ਹੈ। ਤੁਹਾਨੂੰ ਦਿਖ ਰਿਹਾ ਹੋਗਾ ਟਾਈਮ। ਬਹੁਤ ਤੁਹਾਨੂੰ ਟਾਈਮ ਤੇ ਟਾਈਮ ਦਾ
ਉਹ ਦੇਖੋ।
ਸੋ ਗਾਇਸ, ਹੁਣ ਆਪਾਂ ਘਰੇ ਆ ਚੁੱਕੇ ਆ ਤੇ ਤੁਸੀਂ ਵਲੌਗ ਪੂਰਾ ਜ਼ਰੂਰ ਦੇਖਿਓ ਤੇ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ। ਤੇ ਪੱਚੀ ਤਰੀਕ ਤੋਂ ਮਾਤਾ ਰਾਣੀ ਦੇ ਚਾਲੇ ਸਟਾਰਟ ਹੋ ਜਾਣਗੇ, ਤੁਹਾਨੂੰ ਪੂਰੇ ਵਲੌਗ ਅਸੀਂ ਦਿਖਾਵਾਂਗੇ, ਕਿਵੇਂ ਦੀ ਰੌਣਕ ਆ ਸਭ ਤੁਹਾਨੂੰ ਦਿਖਾਵਾਂਗੇ। ਪੂਰੀ ਫੁੱਲ ਰੌਣਕ ਤੇ ਦਰਸ਼ਨ ਵੀ ਮਾਤਾ ਰਾਣੀ ਦੇ ਜਲਦੀ ਕਰਾਵਾਂਗੇ। ਤੇ ਹੁਣ ਆਪਾਂ ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਨਾਲ, ਤੇ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Bye bye.